ਹਾਂਜੀ, ਲਖਵੀਰ ਸਿੰਘ ਲੱਖਾ।
ਹਾਂਜੀ, ਕੀ ਹਾਲ ਆ ਮਹਾਰਾਜ?
ਢੱਲੂਆਂ ਵਾਲਾ ਬਾਬਾ।
ਹਾਂ ਜੀ।
ਮੈਂ ਬਾਈ ਨਾਲ ਗੱਲ ਕਰ ਲਈਏ।
ਹਾਂ ਜੀ, ਦੱਸੋ ਮਹਾਰਾਜ, ਕਰੋ।
ਕੋਈ ਸੁਣਾ ਦੇ ਰੱਬ ਦੇ ਘਰ ਦੀ ਬੁੱਲਿਆ।
ਰੱਬ ਦੇ ਘਰ ਦੀਆਂ ਤਾਂ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਹੁੰਦੀਆਂ ਨੇ, ਜਦ ਤੁਸੀਂ ਸੌਂ ਜਾਂਦੇ ਹੋ।
ਨਹੀਂ।
ਹਾਂ।
ਆਪਾਂ ਸੌ ਆਸ਼ਿਕ ਕਿੱਥੇ ਸੌਂਦਾ?
ਮੈਂ ਦੇਖ ਲਾ ਤੈਨੂੰ ਸਰ, ਆਪਣਾ ਗੁਰਮੁਖ ਸਿੰਘ ਜੀ।
ਹਾਂਜੀ।
ਰਾਤ ਨੂੰ ਨੌ ਸਾਢੇ ਨੌ ਵਜੇ ਰੋਟੀ ਖਾਂਦਾ।
ਵਾਹ।
ਨੌ ਸਾਢੇ ਨੌ ਤੋਂ ਰੋਟੀ ਖਾ ਕੇ ਯਾਨੀ ਕਿ ਬਾਰਾਂ ਸਾਢੇ ਬਾਰਾਂ ਵਜੇ ਤੱਕ ਤਾਂ ਮੈਂ ਜਾਗਦਾ ਹੀ ਹੁੰਦਾ।
ਉਹ ਹਾਂਜੀ, ਸਰੀਰ ਦੇ ਹਿਸਾਬ ਨਾਲ
ਹਾਂ, ਨਹੀਂ ਸਾਢੇ ਬਾਰਾਂ ਵਜੇ ਤੱਕ ਤਾਂ ਵਾਹਿਗੁਰੂ ਦਾ ਨਾਮ ਲਈਦਾ, ਯਾਨੀ ਕਿ ਤਿੰਨ ਵਜੇ ਮੈਂ ਉੱਠ ਕੇ ਨਹਾ ਕੇ ਪਾਠ ਕਰਨ ਕਰਕੇ ਗੁਰਦੁਆਰਾ ਸਾਹਿਬ ਚਲੇ ਜਾਂਦਾ।
ਤੂੰ ਗੁਰ ਗੁਰਮੁਖ ਅਸਲੀ, ਮੇਰਾ ਨਾਮ ਤਾਂ ਦੂਰ ਉੱਠ ਰੱਖਿਆ ਹੋਇਆ।
ਹਾਂ।
ਜਿਹੜਾ ਗੁਰੂ ਦਾ ਮੁੱਖ ਗੁਰੂ ਦਰਸ਼ਨ ਕਰਕੇ ਖੋਲਦਾ ਮੇਰਾ ਤਾਂ ਉਲਟਾ ਨਾਮ ਰੱਖਤਾ ਉਹਨਾਂ ਨੇ।
ਹਾਂ ਜੀ, ਹਾਂ। ਚਲੋ ਕੋਈ ਨੀ, ਯਾਨੀ ਕਿ ਵੀ ਮੈਂ ਤਿੰਨ ਵਜੇ ਪ੍ਰੋਪਰ ਤਿੰਨ ਵਜੇ, ਯਾਨੀ ਕਿ ਪੰਜ ਚਾਰ ਮਿੰਟ ਉਧਰ ਉਧਰ ਭਾਵਾਂ ਹੋ ਜਾਣਾ, ਨਹੀਂ ਤਿੰਨ ਵਜੇ ਉੱਠ ਕੇ ਮੈਂ ਨਹਾ ਕੇ ਗੁਰਦੁਆਰਾ ਸਾਹਿਬ ਪਹੁੰਚ ਜਾਂਦਾ। ਉੱਥੋਂ ਫਿਰ ਮੈਂ ਗੁਰਦੁਆਰਾ ਸਾਹਿਬ ਤੋਂ ਸਾਢੇ ਪੰਜ ਪੌਣੇ ਛੇ ਵਜੇ ਆਉਣਾ।
ਤਾਂਘ ਤਾਂ ਹੈਗੀ ਆ ਯਾਰ ਦੀ।
ਹਾਂ ਜੀ, ਸਾਢੇ ਪੰਜ ਪੌਣੇ ਛੇ ਵਜੇ ਆ ਕੇ ਫਿਰ ਆਪਣਾ ਚਾਹ ਪਾਣੀ ਪੀ ਕੇ ਫੇਰ ਸਕੂਲ ਨੂੰ ਡਿਊਟੀ ਆਈਦਾ। ਹੁਣ ਜਾ ਕੇ ਹੁਣ ਇਹੀ ਕੰਮ ਫੇਰ ਆ, ਫੇਰ ਸ਼ਾਮ ਨੂੰ ਹੋਰ ਆਪਾਂ ਨੂੰ ਕੋਈ ਕੰਮ ਨੀਗਾ, ਕੋਈ ਕਾਰ ਨਹੀਂ, ਵਿਹਲੇ ਆ।
ਉਹ ਰੱਬ ਦੀ ਡਿਊਟੀ ਕਰਦੇ ਆ, ਹੋਰ ਦੁਨੀਆ ਦੀ ਡਿਊਟੀ ਥੋੜ੍ਹਾ।
ਇਹੀ ਨਾਲ ਜਾਣੀਆਂ। ਹੁਣ ਇੱਥੇ ਬਥੇਰੀਆਂ ਡਿਊਟੀਆਂ ਕਰਦੇ ਸਾਰੀ ਉਮਰ, ਨਿਆਣਿਆਂ ਨੂੰ ਕਮਾ ਕੇ ਦਿੱਤਾ, ਬਥੇਰਾ ਕੁ ਕਰਕੇ ਦਿੱਤਾ।
ਉਹ ਨਹੀਂ ਵਧੀਆ। ਉਹ ਮਹਾਰਾਜ ਸਾਡੇ ਗੁਰੂ ਕਹਿੰਦੇ ਹੁੰਦੇ ਸੀ ਸਿਆੜ ਸਾਹਿਬ ਵਾਲੇ, ਉਹ ਕਹਿੰਦੇ ਬਚਪਨ ਲੰਘ ਗਿਆ, ਜਵਾਨੀ ਆ ਗਈ, ਵਿਆਹ ਕਰਾ ਲਿਆ, ਜਵਾਕ ਵਿਆਹ ਤੇ, ਫੇਰ ਕਹਿੰਦੇ ਨੇ ਲੋਕ ਕਹਿੰਦੇ ਵਿਹਲੇ ਹੋ ਗਏ।
ਹਾਂਜੀ, ਹਾਂ, ਵਿਹਲੇ ਥੋੜ੍ਹਾ ਹੁੰਦੇ ਨੇ।
ਵਿਹਲੇ ਥੋੜ੍ਹਾ ਹੁੰਦੇ ਨੇ, ਉਹ ਰੱਬ ਨਾਲ ਲਿਵ ਲਾ ਲਓ ਫਿਰ ਜਿੱਥੇ ਜਾਣਾ।
ਬਸ ਜੀ ਬਸ।
ਤਾਂ ਉਹਨੇ ਪਹੁੰਚ ਜਾਣਾ।
ਹੁਣ ਇੱਥੇ ਦਾ ਸਕੂਲ ਚ ਤਾਂ ਯਾਨੀ ਕਿ ਹੁਣ ਟਾਈਮ ਪਾਸ ਆ, ਤੁਹਾਨੂੰ ਪਤਾ ਵੀ ਉੱਥੇ ਘਰ ਵੀ ਵਿਹਲੇ ਆ, ਉਰੇ ਵੀ ਵਿਹਲੇ ਆ।
ਉਹ ਆ ਤਾਂ ਥੋੜੇ ਸ਼ਾਹੀ ਬੰਦੇ ਹੋ, ਨਾਲੇ ਘਰਦਿਆਂ ਕੋਲੋਂ ਖੁਸ਼ੀਆਂ ਵੀ ਸਾਡੇ ਭਾਈ ਪਤੀ ਪਤਨੀ ਵੀ ਕਹਿੰਦੀ ਆ, ਭੈਣ ਭਾਈ ਜੋ ਵੀ ਆ, ਵੀ ਸਾਡਾ ਬੁੜਾ ਕਮਾਉਂਦਾ ਹੈ ਭਾਈ, ਖਾਂਦਾ ਹੈ।
ਬਸ ਗੱਲ ਤਾਂ ਇਹ ਵਿੱਚ ਕਮਾਈ ਕਮੂਈ ਤਾਂ ਕੁਛ ਨਹੀਂ, ਜਾਣੀ ਕਿ ਇੱਕ ਨਾ ਵੀ ਟਾਈਮ ਪਾਸ ਆ ਸਾਡਾ।
ਉਹ ਟਾਈਮ ਪਾਸ ਯਾਰ ਜਰੀਏ ਹੀ ਹੁੰਦਾ, ਹੋਰ
ਆ ਜਾਓ ਮੁੜ ਜਾਓ ਬਸ, ਹੋਰ ਕੀ ਆ।
ਉਹ ਹਾਂ, ਟਾਈਮ ਨਿਕਲ ਜਾਂਦਾ, ਮਿੱਤਰਾਂ ਬੇਲੀਆਂ ਨਾਲ ਹੱਸ ਹੁੱਸ ਲੈਂਦਾ ਬੰਦਾ ਬਾਹਰ।
ਇਹੀ ਗੱਲ ਹੁੰਦਾ।
ਮੇਰਾ ਡੈਡੀ ਕਹਿੰਦੇ ਹੁੰਦੇ ਸੀ, ਪਿਤਾ ਜੀ, ਬਾਪੂ ਜੀ, ਉਹ ਕਹਿੰਦੇ ਵੀ ਬਾਹਰ ਬੰਦਿਆਂ 'ਚ ਬੈਠ ਕੇ ਮਨ ਹੋਰ ਹੋ ਜਾਂਦਾ,
ਹੋਰ ਹੋ ਜਾਂਦਾ,
ਟਾਈਮ ਲੰਘ ਜਾਂਦਾ। ਨਹੀਂ ਇਹ ਵਕਤ ਬੜਾ ਜ਼ਾਲਮ ਆ ਮਹਾਰਾਜ ਜੀ ਦੱਸਦੇ ਨੇ।
ਹਾਂ ਜੀ ਹਾਂ, ਉਹਦਾ ਫਿਰ
ਇਹ ਕੁਚਲ ਕੇ ਲੰਘ ਜਾਂਦਾ ਫਿਰ, ਕਿਉਂਕਿ ਉਹ ਤਾਂ ਲੰਘਣਾ।
ਕਿਸੇ ਨੂੰ ਮਾੜਾ ਕਹੋ, ਕਿਸੇ ਨੂੰ ਚੰਗਾ ਕਹੋ, ਕਿਸੇ ਦੀਆਂ ਸੁਣੋ, ਇਹਦੇ ਨਾਲੋਂ ਬਿਹਤਰ ਆ ਵੀ ਆਪਾਂ ਆਪਣੇ
ਆਪਣੀ ਸੁਰ ਬੋਲ ਭਾਈ ਬਾਲਿਆ ਸਤ ਕਰਤਾਰ ਮਹਾਰਾਜ ਬਾਬਾ ਨਾਨਕ ਕਹਿੰਦਾ ਸੀ। ਉਹ ਕਹਿੰਦੇ ਨੇ ਚੌਂਕੀਦਾਰਾ।
ਹਾਂ ਜੀ
ਚੌਂਕੀਦਾਰਾ ਜਿਹਨੂੰ ਮਿਲ ਜਵੇ।
ਬਿਲਕੁਲ
ਉਹ ਬਾਈ ਬਾਦਸ਼ਾਹ ਹੈ, ਬਾਦਸ਼ਾਹ ਮੈਂ ਮੰਨਦਾ ਉਹਨੂੰ।
ਹਾਂ ਜੀ ਇਹ ਤਾਂ ਹੈ।
ਹਾਂ, ਜਿਵੇਂ ਬਾਬਾ ਨਾਨਕ ਸੀ, ਦਸਵੇਂ ਪਾਤਸ਼ਾਹ ਬਾਦਸ਼ਾਹ ਦੇ ਬਾਦਸ਼ਾਹ ਸੀਗੇ, ਬਾਦਸ਼ਾਹ ਪੈਦਾ ਕਰਦੇ ਸੀਗੇ।
ਹਾਂ
ਜਿਵੇਂ ਗ੍ਰਹਿ ਤੱਤ ਨੇ, ਸ਼ਨੀ ਦੇਵ ਵੀ ਉਹਦੇ ਰੂਲ ਤੇ ਚੱਲਦਾ ਮਾਂ ਪਿਓ ਦੇ, ਤਾਂ ਉਹ ਇਹਦੇ ਫਲ ਦਿੰਦਾ, ਕੋਈ ਵੀ ਦਰਖਤ ਲਾ ਲਓ।
ਬਿਲਕੁਲ, ਦੇਖੋ ਜੀ, ਇਹ ਬੰਦਾ ਤਾਂ ਪਰਮਾਤਮਾ ਦਾ ਨਾਮ, ਬੰਦਾ ਤਾਂ ਖੁਸ਼ ਸਾਰੀ ਉਮਰ 'ਚ ਨਹੀਂ ਹੁੰਦਾ ਹੈਗਾ, ਜਿੰਨਾ ਮਰਜ਼ੀ ਪੈਸਾ ਹੋਵੇ। ਮੈਂ ਤੁਹਾਨੂੰ ਅੱਜ ਸੁਬਾਹ ਦੀ ਗੱਲ ਦੱਸਦਾ।
ਹਾਂਜੀ।
ਅੱਜ ਸੁਬਾਹ ਦੀ ਗੱਲ ਆ।
ਹਾਂਜੀ।
ਮੈਂ ਸੁਬਾਹ ਨਹਾ ਧੋ ਕੇ ਤਿੰਨ ਵਜੇ ਗੁਰੂ ਘਰ ਨੂੰ ਜਾ ਰਿਹਾ ਸੀਗਾ। ਇੱਕ ਸਾਡੇ ਪਿੰਡ ਦਾ ਬੰਦਾ ਜ਼ਿਮੀਂਦਾਰ, ਚੰਗੀ ਜ਼ਮੀਨ ਆ ਉਹਦੇ ਕੋਲ।
ਹਾਂਜੀ।
ਚੰਗੀ ਜ਼ਮੀਨ ਆ ਉਹਦੇ ਕੋਲ, ਬੰਦੇ ਕੋਲ ਤਿੰਨ ਚਾਰ ਕਿੱਲੇ
ਠੀਕ
ਜ਼ਮੀਨ ਦੇ ਨੇ। ਮੁੰਡਾ ਉਹਦਾ ਬਾਹਰ ਕੈਨੇਡਾ 'ਚ ਆ,
ਵਾਹ,
ਕੁੜੀ ਕੈਨੇਡਾ 'ਚ ਆ।
ਵਾਹ ਬਈ, ਕਿੱਡਾ ਬੜਾ ਰੱਬ ਨੇ
ਬਹੁਤ ਦਿੱਤਾ, ਯਾਨੀ ਕਿ ਤਕੜਾ। ਪਰ ਉਹਦਾ ਹਾਲ, ਉਹਦੇ ਐਡਾ ਬੜਾ ਕੱਛਾ ਪਾਇਆ ਆ ਤੇ ਬਨੈਣ ਪਾਈ ਪਾਟੀ ਜੀ, ਸਿਰ ਤੇ ਗੋਹੇ ਦਾ ਟੋਕਰਾ ਚੱਕਿਆ ਹੋਇਆ।
ਕਿਆ ਬਾਤ ਆ ਰੱਬਾ ਨਾ, ਧੰਨ
ਮੈਂ ਉੱਥੇ ਖੜ ਕੇ ਪਰਮਾਤਮਾ ਦਾ ਸ਼ੁਕਰ ਕਰਿਆ।
ਹਾਂ ਵੀ ਰੱਬਾ,
ਵੀ ਪਰਮਾਤਮਾ ਤੋਂ ਬਹੁਤ ਬੇਅੰਤਾਂ ਤੇਰਾ ਸ਼ੁਕਰ ਆ ਜਿਹੜਾ ਅਸੀਂ ਨਹਾ ਧੋ ਕੇ ਚੰਗੇ ਕੰਮ ਤੇ ਚੱਲੇ ਆ। ਆਪ ਕੀ ਕਰਨੇ ਨੇ ਪੈਸੇ?
ਰੰਡੀ ਕੋਲ ਵੀ ਬਥੇਰੇ ਹੁੰਦੇ ਨੇ, ਕਹਿੰਦੇ ਨੇ ਹੁੰਦੇ ਬੇਸਵਾ ਕੋਲ, ਹੀਜੜੇ ਕੋਲ, ਪਰ ਉਹਨਾਂ ਕੋਲ ਸਕੂਨ ਨਹੀਂ ਹੁੰਦਾ। ਮੈਂ ਹੈਗਾ ਸਾਰਿਆਂ ਨਾਲੋਂ ਮਾੜਾ, ਰੱਬ ਦੀ ਕਿਰਪਾ ਨਾਲ ਸਕੂਨ ਮਿਲਦੇ ਤੇਰੇ ਵਰਗੇ ਗੁਰੂ ਗ੍ਰੰਥ ਸਾਹਿਬ ਗ੍ਰਹਿ ਤੱਤ ਨਕਸ਼ਤਰ ਨੇ ਜਿਹੜੇ, ਜੇ ਆਪਾਂ ਜਾਇਜ਼ਾ ਭਾਲਦੇ ਉਹਨੂੰ ਮਿਲਣਾ।
ਮੈਂ ਕਹਿੰਦਾ ਕਿਸੇ ਚੀਜ਼ ਦੀ ਘਾਟ ਹੀ ਨਹੀਂ ਹੈਗੀ। ਅਗਲਾ ਕਹਿੰਦਾ ਦੱਸ, ਮੈਂ ਉਹਦਾ ਹਾਲ ਦੇਖ ਕੇ ਮੈਂ ਇਹਦੇ ਵਰਗਾ ਕੋਈ ਭਿਖਾਰੀ ਨਹੀਂ ਹੈਗਾ।
ਨਹੀਂ,
ਇਹਨਾਂ ਦਾ ਭਿਖਾਰੀ ਵੀ ਚੰਗੇ ਨੇ।
ਬਾਬੇ ਨਾਨਕ ਕੋਲ ਕੋਈ ਬੰਦਾ ਆ ਗਿਆ, ਕਹਿੰਦੇ ਜੀ ਇਹ ਕਰੋੜਪਤੀ ਸੀਗਾ, ਇਹਨੂੰ ਕਿੰਨਾ ਵਧੀਆ ਜੀਵਨ ਮਿਲਿਆ ਹੋਊ, ਸਵਰਗਾਂ 'ਚ ਗਿਆ ਹੋਊ। ਮਹਾਰਾਜ ਜੀ ਕਹਿੰਦੇ ਪੈਸੇ ਤੇ ਸੋਨੇ ਦੇ ਸੱਪ ਬਣ ਕੇ ਬੈਠਾ ਉਰੇ,
ਬਸ
ਪੈਸੇ ਦੀ ਰਾਖੀ ਕਰਦਾ ਕਹਿੰਦੇ ਉਹ ਤਾਂ ਲక్ష్ਮੀ ਦੀ।
ਬਿਲਕੁਲ।
ਉਹਨੇ ਸਹੀ ਤਰੀਕੇ ਨਾਲ ਲక్ష్ਮੀ ਵਰਤੀ ਨਹੀਂ ਗੀ, ਹੈਨਾ।
ਹੂੰ ਉਹਨੇ ਉਹ ਪੈਸਾ ਵੀ ਆਪਾਂ ਨੂੰ ਉਹੀ ਚੰਗਾ ਲੱਗਦਾ ਜਿਹੜਾ ਆਪਣੇ ਕੰਮ ਆਵੇ, ਉਹਨੂੰ ਵਰਤੋਂ ਦੇ ਲਾਇਕ ਆਵੇ। ਹੁਣ ਆਪਾਂ ਮਰੋੜ ਮਰੋੜ ਕੇ ਝੋਲੇ ਭਰੀ ਜਾਈਏ, ਉਹਦਾ ਕੀ ਫਾਇਦਾ?
ਨਹੀਂ ਮਹਾਰਾਜ, ਇੱਕ ਬੜੀ ਗੱਲ ਮੇਰੇ ਯਾਦ ਆ ਗਈ ਹੁਣੇ ਹੁਣ। ਮੇਰੇ ਡੈਡੀ ਦੱਸਦੇ ਸੀਗੇ, ਆਪਣੇ ਗੁਰੂ ਆ ਹਨਾ, ਜੋ ਵੀ ਤੇਰੇ ਵਰਗਾ ਮਿੱਤਰ ਪਿਆਰਾ, ਉਹ ਕਹਿੰਦੇ ਵੀ ਜਿਹੜੀ ਮਾਇਆ ਇਹ ਸ਼ਿੰਗਾਰ ਆ ਬੰਦੇ ਦੀ।
ਹਾਂ ਜੀ।
ਲੱਛਮੀ ਆ।
ਬਿਲਕੁਲ।
ਜਿਹਦੇ ਕੋਲ ਲੱਛਮੀ ਆ ਉਹ ਨੀਵਾਂ ਹੋਵੇ ਮੇਰੇ ਵਾਂਗੂ, ਮੈਂ ਤਾਂ ਹੰਕਾਰੀ ਆ, ਕਹਿੰਦਾ ਉਹਦੇ ਕੋਲੋਂ ਲੱਛਮੀ ਨਹੀਂ ਹਿੱਲਦੀ। ਲੋਕ ਮੈਨੂੰ ਬਹੁਤ ਕਹਿੰਦੇ ਨੇ ਵੀ ਬਾਈ ਐ ਆ ਪੈਸਾ ਐ ਆਉਂਦਾ ਐ ਜਾਂਦਾ। ਮੈਂ ਕਿਹਾ ਤੁਸੀਂ ਉਹਦੇ ਵਿੱਚ ਦੇਖਿਆ ਕਰੋ ਹੱਕ ਦੀ ਕਿੰਨੀ ਆ ਤੁਹਾਡੀ, ਹਲਾਲ ਦੀ ਕਿੰਨੀ ਆ ਯਾਰ,
ਹਰਾਮ ਦੀ ਕਿੰਨੀ ਆ ਤੇ ਹਲਾਲ ਦੀ ਕਿੰਨੀ ਆ।
ਅਸੀਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਇੱਕ ਦੋਜੀ ਹੁੰਦਾ, ਉਹਦੇ ਬਾਂਦਰ ਲੈ ਜਾਂਦਾ ਹਨਾ।
ਹਾਂ ਜੀ ਹਾਂ, ਚੱਕ ਕੇ ਝੋਲਾ।
ਉਹ ਗੱਲ ਆ, ਉਹਨੇ ਪਾਣੀ ਦੇ ਟੋਪਿਆਂ ਵਿੱਚ ਸਿੱਟੀ ਜਾਵੇ ਪਾਣੀ ਵਾਲਾ, ਉਹ ਕਹਿੰਦਾ ਹਿਸਾਬ ਕਿਤਾਬ ਕਰਿਆ ਵੀ ਆਹ ਤੇਰਾ ਸੱਚ ਆ, ਜਿਵੇਂ ਬਾਬੇ ਨਾਨਕ ਨੇ ਦੋ ਰੋਟੀਆਂ ਚੋਂ ਇੱਕ ਚੋਂ ਖੂਨ ਨਿਕਲਦਾ ਸੀ, ਇੱਕ ਚੋਂ ਦੁੱਧ ਹਨਾ।
ਹਾਂ ਜੀ ਹਾਂ।
ਉਹ ਕਮਾਈ ਦੇਖਣੀ ਆ ਆਪਣੇ ਹੱਕ ਹਲਾਲ ਦੀ, ਹੱਕ ਦੀ ਹੋਵੇ ਹਨਾ, ਹਲਾਲ ਦੀ ਨਾ ਹੋਵੇ।
ਹੱਕ ਦੀ ਹੋਵੇ।
ਦੋ ਹੀ ਚੀਜ਼ਾਂ ਦੇਖੋ, ਹੱਕ ਦੀ ਹੈ ਕਿ ਹਲਾਲ ਦੀ ਆ।
ਹੱਕ ਦਾ ਪੈਸਾ ਖੜਦਾ
ਹਨਾ,
ਹੱਕ ਦਾ ਪੈਸਾ ਤੁਹਾਡੇ ਕੋਲ ਖੜੂਗਾ, ਚਾਹੇ ਦਸ ਰੁਪਈਏ ਨੇ, ਹਰਾਮ ਦੇ ਤੁਹਾਡੇ ਕੋਲ ਕਰੋੜਾਂ ਰੁਪਈਏ ਉਹ ਵੀ ਤੁਹਾਡੇ ਕੋਲ ਖੜਨੇ ਹੈਗੇ।
ਵਾਹ ਵੀ ਵਾਹ ਲਖਵੀਰ ਸਿੰਘ,
ਉਹਨੂੰ ਚੈਨ ਨਹੀਂ ਆਉਣੀ ਹੈਗੀ। ਜੇ ਤੁਹਾਡੇ ਕੋਲ ਕਰੋੜ ਰੁਪਈਆ ਹੀ ਪਿਆ ਤੁਹਾਨੂੰ ਫਿਕਰੇ ਰਹਿਣਾ ਖਲਾ ਕੋਈ ਚੋਰ ਨਾ ਆ ਜਾਵੇ, ਕੋਈ ਪੈਸਾ ਨਾ ਚੱਕ ਕੇ ਲੈ ਜਾਵੇ। ਜਿਹੜੇ ਤੁਹਾਡੇ ਕੋਲ ਦਸ ਵੀਹ ਰੁਪਈਏ ਆਪਣੇ ਹੈਗੇ, ਆਰਾਮ ਨਾਲ ਆਪਣੇ ਖਾ ਪੀ ਕੇ ਆਰਾਮ ਨਾਲ ਸੌਂ ਜਾਣਾ, ਸਾਨੂੰ ਕੋਈ ਟੈਨਸ਼ਨ ਨਹੀਂ।
ਹੁਣ ਬਾਹਰਲਿਆਂ ਦੇਸ਼ਾਂ ਦੇ ਵਿੱਚ ਲਖਵੀਰ ਸਿੰਘ ਕੀ ਹੁੰਦਾ, ਮਤਲਬ ਪੈਸਾ ਉਹਨਾਂ ਨੇ ਉਹਨਾਂ ਹਫ਼ਤੇ ਚਲਾ ਦੇਣਾ, ਫੇਰ ਕਮਾ ਲੈਣਾ ਹਨਾ।
ਹਾਂਜੀ ਬਿਲਕੁਲ।
ਉਹ ਬਲੌਕ ਨਹੀਂ ਕਰਦੇ ਹੈਗੇ। ਆਪਣੇ ਵਰਗਾ ਮੇਰਾ ਕਹਿੰਦਾ ਕੱਲ ਨੂੰ ਖਾਊਂ, ਜੇ ਤੂੰ ਬਚੇਗਾ ਤਾਂ ਹੀ ਆ।
ਉਹਨਾਂ ਕੋਲ ਇਹ ਹੈ ਨਹੀਂ, ਗੋਰੇ ਲੋਕ ਕਹਿੰਦੇ ਨੇ ਵੀ ਨਾ ਉਹਨਾਂ ਦਾ ਕੋਈ ਬੈਂਕ ਬੈਲੈਂਸ ਆ, ਨਾ ਉਹਨਾਂ ਨੇ ਕਾਪੀ ਖੋਲੀ ਆ। ਉਹ ਕਹਿੰਦੇ ਦਿਹਾੜੀ ਕਰੀ ਆ, ਦੋ ਸੌ ਬਣ ਗਿਆ, ਦੋ ਸੌ ਖਾ ਲਓ, ਜਵਾਕ ਆਪਣਾ ਕਮਾਊਗਾ ਖਾਊਗਾ, ਨਹੀਂ ਖਾਊਗਾ ਨਾ ਸਹੀ।
ਉੱਥੇ ਪਤਾ ਜਿਹੜੀ ਕੀ ਕਹਿੰਦੇ ਹੁੰਦੇ ਨੇ ਸੁਵਿਧਾ ਹੈ,
ਉਹਨਾਂ ਨੂੰ ਗਵਰਨਮੈਂਟ ਸਾਂਭਦੀ ਹੈ, ਗਵਰਨਮੈਂਟ ਸਾਂਭਦੀ ਉਹਨਾਂ ਨੂੰ।
ਜਦ ਤੋਂ ਬੱਚਾ ਢਿੱਡ 'ਚ ਪੈ ਗਿਆ, ਬਾਹਰ ਨਿਕਲਿਆ, ਉਹਨੇ
ਪਰਵਰਿਸ਼ ਉਹਦੀ ਜਦ ਤੋਂ ਜਾਣੀ ਕਿ ਬੱਚੇ ਦੀ ਪੈਦਾਇਸ਼ ਹੋ ਗਈ, ਉਹਦੀ ਚੈਕਿੰਗ ਹੋ ਗਈ, ਬੱਚਾ ਹੈਗਾ, ਉਦੋਂ ਹੀ ਗਵਰਨਮੈਂਟ ਦਾ ਖਰਚਾ ਸਾਰਾ ਹੀ।
ਹਾਂ, ਐਂਡ ਤੱਕ ਉਹਦੀ ਅਰਥੀ ਤੱਕ।
ਹਾਂ, ਮੈਂ ਕਹਿੰਦਾ ਸਾਹੂ ਦਾ, ਉਹਦੀ ਮੰਮੀ ਦਾ ਉਹਦਾ ਖਰਚਾ, ਡਿਲੀਵਰੀ ਹੋਣ ਤੱਕ ਖਰਚਾ, ਯਾਨੀ ਕਿ ਗਵਰਨਮੈਂਟ
ਆਪਣੇ ਵਿਵਸਥਾ ਨਹੀਂ ਹੈਗੀ। ਤਾਂ ਹੀ ਕਈ ਵਾਰੀ ਮੇਰੇ ਵਰਗੇ ਮੇਰੇ ਵਰਗਾ ਜੰਮਦਾ ਪੜ੍ਹ ਲਿਖ ਕੇ ਉਹਨੂੰ ਮਤਲਬ ਉਹ ਨੌਕਰੀ ਨਹੀਂ ਮਿਲਦੀ ਹੈ, ਫਿਰ ਉਹ ਪਾਗਲੇ ਹੋ।
ਹਾਂਜੀ ਹਾਂਜੀ।
ਇਹ ਗੱਲਾਂ ਨੇ ਵੀ ਇੱਕ ਬੰਦਾ ਸੀ ਮੇਰੇ ਵਰਗਾ ਲਖਵੀਰ।
ਹਾਂਜੀ ਹਾਂਜੀ।
ਇੱਕ ਬੰਦਾ ਸੀ ਮੇਰੇ ਵਰਗਾ, ਉਹ ਸੀਗਾ ਧਨਾੜ, ਕਿਸੇ ਤੇਰੇ ਵਰਗੇ ਮਹਾਂਪੁਰਸ਼ ਕੋਲ ਚਲੇ ਗਿਆ, ਦੋ ਮਿੰਟ ਦੀ ਉਹ ਆ।
ਅੱਛਾ ਜੀ।
ਉਹ ਜਦੋਂ ਗਿਆ, ਉਹ ਮਹਾਂਪੁਰਸ਼ ਉਹਨੂੰ ਕਹਿੰਦੇ ਕਹਿੰਦੇ ਤੇਰੇ ਕੋਲ ਪੈਸਾ ਹੈ ਬਹੁਤ ਜ਼ਿਆਦਾ।
ਹਾਂ।
ਉਹ ਕਹਿੰਦੇ ਵੀ ਹੈਗਾ।
ਉਹ ਕਹਿੰਦਾ ਇਹ ਹਰਾਮ ਦਾ ਹੈ, ਤੂੰ ਇਹਨੂੰ ਵਰਤ ਨਹੀਂ ਸਕਦਾ।
ਹਾਂ ਜੀ ਹਾਂ।
ਉਹ ਕਹਿੰਦਾ ਮੇਰੇ ਵਰਗਾ ਹੰਕਾਰੀ ਸੀ। ਉਹ ਕਹਿੰਦਾ ਪੈਸਾ ਮੇਰਾ ਨਾ, ਵਰਤਣਾ ਮੈਂ ਆ, ਤੂੰ ਕੌਣ ਹੁੰਦਾ?
ਹਾਂ।
ਉਹਨੇ ਉਹਨੂੰ ਤਰੀਕ ਦੇਤੀ, ਕਹਿੰਦਾ ਫਲਾਣੇ ਦਿਨ ਤਾਂ ਮਰਨਾ, ਜੇ ਤੂੰ ਇਹਦੇ ਵਿੱਚੋਂ ਪੈਸਾ ਰੱਖ ਗਿਆ ਤੂੰ ਨਰਕਾਂ ਨੂੰ ਜਾਏਗਾ।
ਹੂੰ।
ਉਹ ਕਹਿੰਦਾ ਲੈ ਤੂੰ ਮੈਨੂੰ ਛੱਡਤਾ ਸੀ, ਮੈਂ ਹੁਣੇ ਵੰਡ ਦੂੰ। ਉਹਦੇ ਜਦੇ ਬੇੜੀਆਂ ਲਾਤੀਆਂ ਪਰਿਵਾਰ ਨੇ, ਕਹਿੰਦੇ ਪਾਗਲ ਹੋ ਗਿਆ।
ਹੂੰ।
ਉਹ ਕਹਿੰਦਾ ਲੈ ਵੀ ਸਾਧ ਦੀ ਗੱਲ ਸੱਚੀ ਹੋਊ।
ਉਹੀ ਤਾਂ ਹੈ।
ਰੱਬ ਆ ਜਿਹੜਾ ਉਹ ਤੇਰੇ ਵਿੱਚ ਵੀ ਆ ਲਖਵੀਰ, ਮੇਰੇ ਵਿੱਚ ਵੀ ਆ। ਮੈਂ ਜਾਣੀ ਵੇਖਦਾ ਨੀ ਉਹ ਅੱਖਾਂ ਨਾਲ, ਉਹ ਕੰਨ ਨਾਲ, ਉਹ ਜੀਭ ਨਾਲ, ਉਹਦੀ ਉਸਤਤ ਹਨਾ ਦੇਖਣਾ, ਉਹਦੀ ਸਿਫਤ ਕਰਨੀ ਪੈਂਦੀ ਹੈ ਨਾ, ਤਾਂ ਉਹ ਦਿੰਦਾ।
ਕਹਿੰਦੇ ਨਹੀਂ ਵੀ ਸਾਧੂ ਬੋਲੇ ਸਹਿ ਸੁਭਾਇ, ਸਾਧੂ ਕਾ ਬੋਲੇ ਬਿਰਥਾ ਨਾ ਜਾਏ।
ਹਾਂਜੀ।
ਇਹ ਗੁਰੂ ਗ੍ਰੰਥ ਸਾਹਿਬ ਜੀ ਵੀ ਲਿਖਿਆ ਹੋਇਆ ਵੀ ਕਿਸੇ ਨੂੰ ਸਾਧ ਨੂੰ ਟਿੱਚਰ ਨਾ ਕਰੋ, ਕਿਸੇ ਨੂੰ ਮਾੜਾ ਨਾ ਕਹੋ, ਕਿਸੇ ਨੂੰ ਮਖੌਲ ਨਾ ਕਰੋ, ਵੀ ਤੂੰ ਜੋ ਕਰਦਾ ਆਪਣੇ ਕਰਮ ਕਰਦਾ ਅਗਲਾ।
ਹਾਂ, ਕਰਮ ਨੇ ਹੁਣ ਮੇਰਾ, ਮੈਂ ਹੈਂਡੀਕੈਪ
ਆਪਾਂ ਆਪਣੇ ਕਰਮ ਕਰਦੇ ਆ, ਆਪਾਂ ਕਿਸੇ ਨੂੰ
ਇਹ ਮੇਰੇ ਕਰਮ ਨੇ, ਮੈਂ ਭੁਗਤ ਰਿਹਾ, ਮੈਂ ਰੋਵਾਂ ਮੈਨੂੰ ਹਨਾ।
ਬਿਲਕੁਲ।
ਉਹ ਰੰਡੀ ਰੋਣਾ ਹੋ ਜਾਂਦਾ ਮਹਾਰਾਜ ਜੀ ਕਹਿੰਦੇ, ਨਾ ਉੱਧਰ ਜੋਗੀ ਨਾ ਉੱਧਰ ਨੀ, ਨਾ ਸੁਹਾਗਣ ਨਾ ਉਹ ਰੰਡੀ।
ਇਹ ਕਹਿੰਦਾ ਵੀ ਇਹ ਪ੍ਰਮਾਤਮਾ ਜਿਹੜਾ ਪ੍ਰਮਾਤਮਾ ਵੀ ਇਹ ਸਾਡੇ ਕੋਈ ਪਿਛਲੇ ਕਰਮਾਂ ਦਾ ਚੱਕਰ ਆ ਵੀ ਅਸੀਂ ਸਮਝ ਕੀ ਮਾੜਾ ਕਰਿਆ ਕੀ ਚੰਗਾ ਕਰਿਆ ਵੀ ਸਾਡੇ ਨਾਲ ਇੱਕਣ ਹੋ ਗਿਆ।
ਇਹ ਕੋਈ ਸੋਚਦਾ ਨਹੀਂ ਲਖਵੀਰ ਸਿੰਘ।
ਇਹ ਕਹਿੰਦਾ ਜਿਹੜਾ ਦਸ਼ਰਥ ਉਹਦਾ ਸੀਗਾ ਆਪਣਾ, ਉਹ ਕਹਿੰਦਾ ਦਸ਼ਰਥ ਆਪਣੇ ਕਹਿੰਦਾ ਵੀ ਕਿਸੇ ਰਿਸ਼ੀ ਮੁਨੀ ਨੂੰ ਪੁੱਛਦਾ ਉਹ।
ਹਾਂਜੀ, ਦਸ਼ਰਥ।
ਹਾਂ ਵੀ ਮੈਨੂੰ ਇਹ ਦੱਸ ਵੀ ਮੈਨੂੰ ਇੰਨਾ ਵਧੀਆ ਦਮਾਦ ਮਿਲਿਆ, ਰਾਮਚੰਦਰ ਜੀ ਇੰਨਾ ਵਧੀਆ ਮਿਲਿਆ ਮੈਨੂੰ।
ਵਾਹ ਵੀ ਵਾਹ, ਹਾਂ।
ਵੀ ਮੇਰੀ ਪੁੱਤਰੀ ਸੀਤਾ ਮੈਨੂੰ ਇੰਨੀ ਵਧੀਆ ਮਿਲੀ ਆ, ਰਾਜਾ ਜਨਕ।
ਹਾਂਜੀ, ਜਨਕ ਦੀ ਪੁੱਤਰੀ ਸੀ ਉਹ।
ਹਾਂ, ਵੀ ਰਾਜਾ ਜਨਕ ਕਹਿੰਦਾ ਵੀ ਮੈਨੂੰ ਰਾਜ ਭਾਗ ਮਿਲਿਆ।
ਹੂੰ।
ਵੀ ਮੈਂ ਇਹ ਕਿਹੜੇ ਕਰਮਾਂ ਦਾ ਕੋਈ ਚੰਗਾ ਕੰਮ ਕਰਿਆ ਹੋਇਆ।
ਸੋਚਦਾ ਬੰਦਾ
ਉਹ ਉਹ ਪੁੱਛਦਾ ਉਹਨਾਂ ਨੂੰ, ਰਿਸ਼ੀ ਮੁਨੀਆਂ ਨੂੰ ਪੁੱਛਦਾ ਵੀ ਇਹ ਮੇਰੇ ਕਿਹੜੇ ਕਰਮਾਂ ਦਾ ਉਹ ਮੈਂ ਚੰਗਾ ਕੰਮ ਕਰਿਆ।
ਪੰਡਤਾਂ ਤੋਂ ਕਹਿ ਲਓ, ਪੰਡਤਾਂ ਨੂੰ, ਰਿਸ਼ੀ ਮੁਨੀਆਂ ਨੂੰ, ਕਿਸੇ ਨੂੰ ਗਿਆਨ ਆ,
ਹਾਂ, ਜਿਹਦੇ ਕੋਲ ਗਿਆਨ ਆ ਉਹਨੂੰ ਪੁੱਛਦਾ ਵੀ ਦੇਖੋ ਮੈਨੂੰ ਦਵਾਰ ਕਿੰਨਾ ਵਧੀਆ ਰਾਮਚੰਦਰ ਦਿਮਾਗ ਕਿਹਦਾ ਬਣਦਾ, ਵੀ ਮੈਨੂੰ ਦੇਖ ਕਿੱਡੀ ਬੜੀ ਪਦਵੀ ਦਾ ਮਾਲਕ ਮਿਲਿਆ, ਮੈਂ ਰੱਬ ਮਿਲਿਆ, ਸੀਤਾ ਮੇਰੀ ਪੁੱਤਰੀ ਆ, ਉਹ ਮੇਰੀ ਧੀ ਆ, ਵੀ ਦੇਖੋ ਮੈਂ ਕਿੱਡਾ ਬੜਾ ਮੇਰੇ ਕੋਲ ਉਹ ਆ, ਵੀ ਮੈਂ ਕਿੰਨਾ ਕੁ ਕੋਈ ਪੁੰਨ ਦਾਨ ਕਰਿਆ, ਕਿੰਨਾ ਕੁ ਵਧੀਆ ਕਰਮ ਕਰਿਆ ਹੋਊਗਾ।
ਰੱਬ ਮਿਲ ਗਿਆ, ਹਾਂ, ਜਿਹਦਾ ਮੈਨੂੰ ਫਲ ਮਿਲ ਗਿਆ।
ਰਿਸ਼ੀ ਮੁਨੀ ਕਹਿੰਦੇ ਤਾਂ ਕੋਈ ਪੁੰਨ ਨਹੀਂ ਕਰਿਆ, ਕੋਈ ਪਾਪ ਨਹੀਂ ਕਰਿਆ।
ਅੱਬਾ ਤੇਰੇ ਬਾਈ ਲਖਵੀਰ ਸਿੰਘ।
ਨਹੀਂ ਨਾ ਨਾ ਕੋਈ ਪਾਪ ਕਰਿਆ ਨਾ ਕੋਈ ਕਰਿਆ ਪੁੰਨ।
ਹੂੰ।
ਕਹਿੰਦੇ ਵੀ ਤੂੰ ਤੁਰਿਆ ਜਾਂਦਾ ਸੀਗਾ।
ਹਾਏ ਹਾਏ ਹਾਏ, ਦਇਆ ਆ ਗਈ।
ਹਾਂ, ਕੀੜਿਆਂ ਦਾ ਪਾਉਣ, ਕੀੜਿਆਂ ਦੇ ਪਾਉਣ ਦੇ ਉੱਤੇ ਜੀ ਲੰਘਣ ਲੱਗਿਆ ਤੂੰ।
ਹਾਏ ਹਾਏ।
ਜਾਂ ਕੀੜਿਆਂ ਦੇ ਪਾਉਣ ਦੇ ਉੱਤੇ ਜੀ ਲੰਘਣ ਲੱਗਿਆ ਤੇ ਆਪਣੀਆਂ ਹੱਥ 'ਚੋਂ ਜੁੱਤੀ ਖੋਲ ਕੇ, ਜੋੜਾ ਖੋਲ ਕੇ ਹੱਥ 'ਚ ਫੜ ਲਿਆ, ਤੂੰ ਲੰਘ ਗਿਆ ਵੀ ਮਰ ਨਾ ਜਾਵੇ ਕੋਈ।
ਜੁੱਤੀ ਨਾਲ ਵੱਧ ਮਾਰਦੇ ਨੇ।
ਹਾਂ ਵੀ ਜੁੱਤੀ ਨਾਲ ਵੱਧ ਮਾਰਦੇ ਨੇ। ਕਹਿੰਦਾ ਬਸ ਉਸੇ ਟਾਈਮ ਪ੍ਰਮਾਤਮਾ ਨੇ ਤੇਰਾ ਰਿਜ਼ਲਟ ਲੈ ਲਿਆ, ਤਾਂ ਤੂੰ ਰਾਜਾ ਜਨਕ ਬਣਿਆ, ਤਾਂ ਤੇਰੇ ਘਰ ਸੀਤਾ ਮਾਤਾ ਪੈਦਾ ਹੋਈ, ਤਾਂ ਤੇਰਾ ਦਮਾਦ ਇਹ ਬਣਿਆ ਰਾਮਚੰਦਰ ਜੀ।
ਰਾਮਚੰਦਰ ਭਗਵਾਨ।
ਭਗਵਾਨ ਕਹਿੰਦਾ ਵੀ ਇਹ ਤੇਰੇ ਸਿਰਫ ਇੰਨੇ ਕੁ ਕਰਮ ਨੇ ਤੈਨੂੰ ਪਾਰ ਲਾਤਾ।
ਵਾਹ।
ਆਪਾਂ ਸਾਰੀ ਦਿਹਾੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲੀ ਜਾਂਦੇ ਆ, ਕਵਾ ਤੋੜੀ ਜਾਂਦੇ ਆ। ਸਿਰਫ ਇੱਕ ਘੰਟਾ ਤੁਸੀਂ ਰੱਬ ਦਾ ਨਾਮ ਲੈ ਲਓ, ਖਬਰਾਂ ਪ੍ਰਮਾਤਮਾ ਕਿਹੜਿਆਂ ਰੰਗਾਂ ਚ ਲਾਈ।
ਕਿਸੇ ਵੀ ਧਰਮ ਦਾ ਹੋ, ਉਹਦਾ ਰੱਬ ਤੇ ਆਓ,
ਕੋਈ ਵੀ ਇਹ ਕੋਈ ਵੀ ਆ, ਕੋਈ ਵੀ ਆ, ਧਰਮ ਸਭ ਇੱਕੋ ਹੀ ਨੇ। ਤੁਸੀਂ ਐ ਦੇਖੋ ਜੀ ਪੰਡਤ ਜੀ, ਤੁਸੀਂ ਮੇਰੇ ਨਾਲ ਵੱਧ ਗੁਰ ਗਿਆਨੀ ਹੋ।
ਨਹੀਂ ਨਹੀਂ ਵੀਰੇ, ਤੁਹਾਡੇ ਨਾਲੋਂ ਨਹੀਂ, ਸਿੱਖ ਬੰਦੇ ਵਧੀਆ ਨੇ।
ਵੀ ਬੰਦਾ
ਸਿੰਘ ਆ, ਮੈਨੂੰ ਮਾਣ ਆ ਗੁਰਮੁਖ ਸਿੰਘ ਤੇ।
ਆਪਣੇ ਸਵੇਰ ਨੂੰ ਸਵੇਰੇ ਸਾਜਰੇ ਉੱਠ ਕੇ ਅੰਮ੍ਰਿਤ ਵੇਲੇ ਤਿੰਨ ਵਜੇ ਤੋਂ ਲੈ ਕੇ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਤੋਂ ਲੈ ਕੇ ਤੜਕੇ ਦਾ ਭਿਖਾਰੀ ਬਣ ਜਾਓ, ਸਾਰੀ ਦਿਹਾੜੀ ਦੇ ਰਾਜੇ ਰਹੇਂਗੇ ਤੁਸੀਂ।
ਝੋਲੀਆਂ ਭਰ ਦੇਣੀਆਂ ਨੇ ਉਹਨੇ, ਜਿਵੇਂ ਮੰਗਤਾ ਕਹਿੰਦਾ ਪਾ ਦੇ ਖੈਰ ਬੰਦਗੀ।
ਬਸ ਵੀ ਸਵੇਰ ਨੂੰ ਭਿਖਾਰੀ ਬਣ ਜਾਓ ਤੁਸੀਂ,
ਫੇਰ ਚਾਹੇ ਹੰਕਾਰ ਜੋ, ਫਿਰ ਸਵੇਰ ਦਾ ਪੁੰਨਦਾਨ ਨੂੰ ਖਤਮ ਨਾ ਕਰੋ।
ਫੇਰ ਵੀ ਸਾਰੀ ਦਿਹਾੜੀ ਹੈ ਨਾ ਬਸ ਰਾਜੀ ਬਣ ਕੇ ਰਹੇਂਗੇ।
ਠੰਡਾ ਟੀਕਾ ਲੱਗ ਜਾਂਦਾ ਫਿਰ।
ਫੇਰ ਤਾਂ ਤੁਹਾਡੇ ਟੀਕਾ ਹੀ ਇਹੋ ਜਿਹਾ ਲੱਗ ਜਾਂਦਾ, ਸਾਰੀ ਦਿਹਾੜੀ ਰਾਜੀ ਰਹਿਣਾ, ਭਿਖਾਰੀ ਵਾਲਾ ਕੰਮ ਨਹੀਂ ਰਹਿਣਾ ਤੁਹਾਡੇ ਕੋਲ।
ਕੰਮੇ ਨਾ ਕਰੋ, ਕਿਸੇ ਨੂੰ ਮਾੜਾ ਨਾ ਕਹੋ, ਭੈਣ ਆ ਚਾਹੇ ਕੋਈ ਵੀ ਆ ਬੰਦਾ ਏ, ਆਪ ਤੋਂ ਨੀਵੇਂ ਨੂੰ ਨਾ ਕਰੋ ਯਾਰ।
ਕੋਈ ਵੀ ਯਾਰ ਕਿਸੇ ਨੂੰ ਵੀ ਕੁਛ ਕਹਿਣ ਦੀ ਲੋੜ ਨਹੀਂ, ਵਾਹਿਗੁਰੂ ਕਹੋ।
ਹਾਂ ਵਾਹਿਗੁਰੂ।
ਹੋਰ ਜੀ ਹੁਣ ਅਸੀਂ ਲੱਗਿਆ ਚਾਹ ਪੀਣ, ਆਇਓ ਪੀਣੀ ਆ ਜੀ।
ਚੰਗਾ ਬਾਈ, ਫਤਿਹ ਚਾਰੇ ਧਰਮਾਂ ਨੂੰ।
ਕੋਈ ਨੀ, ਜਦੋਂ ਮਰਜ਼ੀ ਰਾਤ ਨੂੰ ਦਿਨ ਦਾ ਮੈਂ ਤਾਂ ਵਿਹਲੀ ਹੁੰਦਾ, ਮੈਂ ਜਦੋਂ ਮਰਜ਼ੀ ਫੋਨ ਕਰ।
ਸਾਨੂੰ ਵੀ ਰਾਤ ਨੂੰ ਇਹ ਰੱਬ ਲੱਭਦਾ ਬਾਈ, ਰਾਤ ਨੂੰ
ਸਹੀ ਗੱਲ ਹੈ, ਰਾਤ ਨੂੰ ਹੀ ਹੁੰਦੇ ਆ।
ਰਾਤ ਨੂੰ ਇਹ ਚੋਰ ਹੁੰਦਾ, ਠੱਗ ਹੁੰਦਾ,
ਤੁਹਾਨੂੰ ਪਤਾ ਹੀ ਹੈ, ਕਦੇ ਕੋਈ ਆ ਕੇ ਛੇੜ ਦਿੰਦਾ, ਕਦੇ ਕੋਈ ਆ ਕੇ ਛੇੜਦਾ, ਰਾਤ ਨੂੰ ਤਾਂ
ਹਾਂ ਵਾਹਿਗੁਰੂ ਵਾਹਿਗੁਰੂ ਨਾਲ ਵੀਰੇ ਜੁੜਨਾ ਉਹਦੀ ਇੱਕ ਬਹੁਤ ਬੜੀ ਚੀਜ਼ ਆ। ਚੰਗਾ ਜੀ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।